ਧੀ ਦੀ ਕਹਾਣੀ।
ਸਹੁਰੇ ਘਰ ਦੇ ਕੁੱਟਮਾਰ ਕਰਦੇ ਤੇ ਉਹ ਆਪਣੇ ਪਤੀ ਨੂੰ ਕੀ ਕਹਿੰਦੀ ਹੈ? ਵੇ ਨਾ ਮਾਰ ਜ਼ਾਲਮਾ, ਵੇ ਨਾ ਮਾਰ ਜ਼ਾਲਮਾ, ਮੇਰੇ ਮਾਪੇ ਨੇ ਗਰੀਬ। ਵੇ ਨਾ ਮਾਰ ਜ਼ਾਲਮਾ, ਮੇਰੇ ਮਾਪੇ ਨੇ ਗਰੀਬ। ਘਰ ਜੰਮ ਕੇ ਗਰੀਬਾਂ, ਘਰ ਜੰਮ ਕੇ ਗਰੀਬਾਂ ਮੇਰੇ ਫੁੱਟ ਗਏ ਨਸੀਬ। ਵੇ ਨਾ ਮਾਰ ਜ਼ਾਲਮਾ, ਮੇਰੇ ਮਾਪੇ ਨੇ ਗਰੀਬ। ਚਾਅ ਪੂਰੇ ਵੀ ਨਾ ਹੋਏ ਮੇਰੇ ਹੱਡ ਭੰਨ ਸੁੱਟੇ, ਚਾਅ ਪੂਰੇ ਵੀ ਨਾ ਹੋਏ ਮੇਰੇ ਹੱਡ ਭੰਨ ਸੁੱਟੇ। ਕਰੇ ਕਾਰ ਦੀ ਤੂੰ ਮੰਗ, ਦੱਸ ਕਿਹੜਾ ਬੈਂਕ ਲੁੱਟੇ। ਕਰੇ ਕਾਰ ਦੀ ਤੂੰ ਮੰਗ, ਦੱਸ ਕਿਹੜਾ ਬੈਂਕ ਲੁੱਟੇ। ਰਹਿਣ ਸੋਚਦੇ ਵਿਚਾਰੇ, ਰਹਿਣ ਸੋਚਦੇ ਵਿਚਾਰੇ, ਦੱਸ ਰਹਿਣ ਸੋਚਦੇ ਵਿਚਾਰੇ, ਆਇਆ ਮਰਨ ਕਰੀਬ। ਵੇ ਨਾ ਮਾਰ ਜ਼ਾਲਮਾ, ਮੇਰੇ ਮਾਪੇ ਨੇ ਗਰੀਬ। ਗਹਿਣੇ ਧਰ ਕੇ ਜ਼ਮੀਨ ਵਿਆਹ ਮਾਪਿਆਂ ਰਚਾਇਆ, ਗਹਿਣੇ ਧਰ ਕੇ ਜ਼ਮੀਨ ਵਿਆਹ ਮਾਪਿਆਂ ਰਚਾਇਆ। ਚੰਨਾ ਘਰ ਵਿੱਚ ਤੇਰੇ ਮੈਨੂੰ ਸੂਲੀ ਤੇ ਚੜਾਇਆ, ਚੰਨਾ ਘਰ ਵਿੱਚ ਤੇਰੇ ਮੈਨੂੰ ਸੂਲੀ ਤੇ ਚੜਾਇਆ। ਬਹਿ ਕੇ ਰੋਵਾਂ ਹਰ ਵੇਲੇ, ਬਹਿ ਕੇ ਰੋਵਾਂ ਹਰ ਵੇਲੇ, ਕਰਾਂ ਮੌਤ ਦੀ ਉਡੀਕ। ਵੇ ਨਾ ਮਾਰ ਜ਼ਾਲਮਾ, ਮੇਰੇ ਮਾਪੇ ਨੇ ਗਰੀਬ। ਹਾੜਾ ਧੀ ਜੇ ਬਗਾਨੀ, ਖੌਫ ਰੱਬ ਦਾ ਹੀ ਖਾਓ। ਹਾੜਾ ਧੀ ਜੇ ਬਗਾਨੀ, ਖੌਫ ਰੱਬ ਦਾ ਹੀ ਖਾਓ। ਨਿੱਤ ਮਾਰ ਮਾਰ ਮੈਨੂੰ ਨਾ ਇੰਜ ਤੜਫਾਓ, ਨਿੱਤ ਮਾਰ ਮਾਰ ਮੈਨੂੰ ਨਾ ਇੰਜ ਤੜਫਾਓ। ਲੋਕਾਂ ਤੇਰੀ ਮੱਤ ਮਾਰੀ, ਲੋਕਾਂ ਤੇਰੀ ਮੱਤ ਮਾਰੀ, ਹੁੰਦੇ ਭੈੜੇ ਨੇ ਸ਼ਰੀਕ। ਵੇ ਨਾ ਮਾਰ ਜ਼ਾਲਮਾ, ਮੇਰੇ ਮਾਪੇ ਨੇ ਗਰੀਬ। ਪਈ ਦੁੱਖਾਂ ਵਿੱਚ ਜਿੰਦ ਹੱਥੋਂ ਮਹਿੰਦੀ ਵੀ ਨਾ ਲੱਥੀ, ਪਈ ਦੁੱਖਾਂ ਵਿੱਚ ਜਿੰਦ ਹੱਥੋਂ ਮਹਿੰਦੀ ਵੀ ਨਾ ਲੱਥੀ। ਜੀਤ ਨੇੜੇ ਵੀ ਨਹੀਂ ਆਉਣਾ ਤੇਰੇ ਕਿਸੇ ਸਾਕ ਸੰਬੰਧੀ। ਦੇਣਾ ਰੱਬ ਨੂੰ ਕੀ ਦੋਸ਼, ਦੇਣਾ ਰੱਬ ਨੂੰ ਕੀ ਦੋਸ਼, ਮਿੱਟੀ ਮੱਥੇ ਦੀ ਲਕੀਰ। ਵੇ ਨਾ ਮਾਰ ਜ਼ਾਲਮਾ, ਮੇਰੇ ਮਾਪੇ ਨੇ ਗਰੀਬ। ਘਰ ਜੰਮ ਕੇ ਗਰੀਬਾਂ ਮੇਰੇ ਫੁੱਟ ਗਏ ਨਸੀਬ। ਵੇ ਨਾ ਮਾਰ ਜ਼ਾਲਮਾ, ਵੇ ਨਾ ਮਾਰ ਜ਼ਾਲਮਾ।
ਬਹੁਤ ਖੂਬ, ਬਹੁਤ।